ਨਿੰਬੂ ਰਸ, ਸੇਂਧਾ ਨਮਕ ਅਤੇ ਹਲਦੀ ਦੇ ਪੇਸਟ ਨਾਲ ਪੀਲੇ ਦੰਦ ਚਿੱਟੇ ਅਤੇ ਮਜ਼ਬੂਤ ਕਰਨ ਦਾ ਘਰੇਲੂ ਨੁਸਖਾ। ਸਭ ਤੋਂ ਪਹਿਲਾਂ ਤੁਸੀਂ ਤਾਜ਼ੇ ਨਿੰਬੂ ਲੈਣੇ ਨੇ ਅਤੇ ਸੇਂਧਾ ਨਮਕ, ਜਿਸ ਨੂੰ ਦੇਸੀ ਨਮਕ ਕਿਹਾ ਜਾਂਦਾ ਹੈ, ਅਤੇ ਇਸ ਤੋਂ ਬਾਅਦ ਹਲਦੀ ਲੈ ਕੇ ਇਹਨਾਂ ਤਿੰਨਾਂ ਦਾ ਪੇਸਟ ਬਣਾ ਕੇ ਤੁਸੀਂ ਆਪਣੇ ਜੋ ਪੀਲੇ ਦੰਦ ਨੇ ਉਹਨਾਂ ਉੱਪਰ ਲਗਾਉਣਾ, ਅਪਲਾਈ ਕਰਨਾ ਅਤੇ 5-7 ਮਿੰਟ ਤੁਸੀਂ ਇਸ ਤਰ੍ਹਾਂ ਰੱਖਣਾ ਅਤੇ ਤੁਸੀਂ ਦੇਖੋਗੇ ਕਿ ਜੋ ਤੁਹਾਡੇ ਪੀਲੇ ਦੰਦ ਨੇ, ਇਸ ਨੂੰ ਉਤਾਰਨ ਤੋਂ ਬਾਅਦ ਬਿਲਕੁਲ ਚਿੱਟੇ ਅਤੇ ਮਜ਼ਬੂਤ ਹੋ ਜਾਣਗੇ। ਮਜ਼ਬੂਤ ਹੋਣ ਦੇ ਨਾਲ ਨਾਲ ਇਹ ਤੁਹਾਡੀ ਸੁੰਦਰਤਾ ਵਿੱਚ ਵੀ ਵਾਧਾ ਕਰਨਗੇ। ਇਸ ਤਰ੍ਹਾਂ ਦੀਆਂ ਜਾਣਕਾਰੀ ਭਰਪੂਰ ਹੋਰ ਵੀਡੀਓਜ਼ ਦੇਖਣ ਲਈ ਇਸ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ।